ਰਿਹਾ 22 ਸਾਲ, 22 ਸਾਲਾਂ ਬਾਅਦ ਜਦੋਂ ਪੁੱਤਰ ਨੂੰ
ਪਾਣੀ ਦਾ ਘੁੱਟ ਭਰਦਿਆਂ ਹੋਇਆਂ ਆਖਿਆ, ਭੈਣੇ, ਮੈਂ ਅਨੰਦਪੁਰ ਸਾਹਿਬ ਇਤਿਹਾਸ ਦੇ ਨਾਮ ਦੇ ਵਿੱਚ 500 ਕਮਰਾ ਆਇਆ। ਮੈਨੂੰ ਢਾਲਿਆ ਮੈਂ ਅਨੰਦਪੁਰ ਹਿੰਦ ਵਾਲਾ ਤੀਰ ਹੱਥੀਂ ਬੰਨ ਲਵਾਂ ਲੈ ਕੇ ਜਿੱਦਾਂ ਆਖਿਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨਵੀਂ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਣੇ ਪਿੰਡ ਅਸਲ ਉਤੜ ਮੇਲਾ ਹੈ ਗੁਰਦੁਆਰਾ ਧੰਨ ਧੰਨ ਬਾਬਾ ਕਾਲਾ ਮਾਹਰ ਜੀ ਸੰਧੂ ਪਾਤਸ਼ਾਹ ਜੀ ਦੇ ਪਵਿੱਤਰ ਅਸਥਾਨਾਂ ਤੇ। ਤੇ ਸੰਗਤ ਜੀ, ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਉਹਨਾਂ ਦੇ ਪਵਿੱਤਰ ਅਸਥਾਨ ਤੇ। ਤੇ ਜਿਨ੍ਹਾਂ ਨੂੰ ਅਜੇ ਤੱਕ ਧੰਨ ਧੰਨ ਬਾਬਾ ਕਾਲਾ ਮਾਹਰ ਜੀ ਸੰਧੂ ਪਾਤਸ਼ਾਹ ਜੀ ਦੇ ਪੂਰੇ ਇਤਿਹਾਸ ਬਾਰੇ ਨਹੀਂ ਪਤਾ, ਉਹ ਸਾਡੇ YouTube channel ਉੱਪਰ ਵੀਡੀਓ ਦੇਖ ਸਕਦੇ ਆ। ਉਸ ਦਾ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਲਿੰਕ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਸੰਗਤ ਜੀ, ਜਿਨ੍ਹਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੇ ਵੀਡੀਓ ਸਾਡੀ ਵਧੀਆ ਲੱਗੇ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਆਓ ਜੀ, ਬਿਨਾਂ ਕਿਸੇ ਦੇਰੀ ਦੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਜਦੋਂ ਮਰਨਾ ਹੀ ਮਰਨਾ ਹੈ। ਅੰਮ੍ਰਿਤਪਾਲ ਦੇ ਇਹਨਾਂ ਨੂੰ ਪਤਾ ਵੀ ਜੀਣੋਂ ਬਣਦਾ ਨਹੀਂ ਹੈ ਤੇ ਜਾਣਾ ਤੇ ਹੈ ਹੀ ਹੈ। 3 ਸਾਲ ਅੱਗੇ 2500 ਤੇ 26 ਸਾਲ ਹੋ ਗਏ ਨੇ ਬਾਬਾ ਬਲਕਾਰ ਸਿੰਘ ਰੰਧਾਵੇ ਨੂੰ। ਕੋਈ ਦੋਸ਼ ਨਹੀਂ, ਸਾਰੀਆਂ ਸਰਕਾਰਾਂ ਨੇ ਮਾਫ ਕਰ ਦਿੱਤਾ। ਇੱਕ ਕੇਵਲ ਤੇ ਕੇਵਲ ਡੰਕਾ ਇਦਾਂ ਦਾ ਵੀ ਜੇ ਬੱਬਰ ਸ਼ੇਰ ਬਾਹਰ ਕੱਢ ਦਿੱਤਾ ਤੇ ਗਿੱਦੜਾਂ ਦਾ ਵੀ ਹਾਲ ਹੋਵੇਗਾ। ਇੱਥੇ ਕੀ ਬਣੇਗਾ? ਇਹਨਾਂ ਮਰਦਾਂ ਨੇ ਅਕਾਲ ਤਖਤ ਬਹਿਣਾ ਹੈ। ਅਕਾਲ ਤਖਤ ਇਹਨਾਂ ਦੇ ਵਡੇਰਿਆਂ ਦਾ ਹੈ। ਇਹਨਾਂ ਦੇ ਵਡੇਰੇ ਨੇ ਨੀ ਦਿੱਲੀ ਦੀ ਈਨ ਮੰਨੀ, ਉਹ ਵੀ ਕਹਿੰਦਾ ਸੀ ਮੇਰੀ ਸਦਾ ਕੋ ਜ਼ਮਾਨਾ ਤੋਂ ਮੁਨਕਰ ਹੈ, ਮਗਰ ਬਦਲਤੇ ਵਕਤ ਕੀ ਰਫ਼ਤਾਰ ਕੋ ਕੌਣ ਰੋਕੇਗਾ? ਫਸੀਲੋ ਆਤਸ਼ੋ ਆਹਨ ਬੋਹਲ ਬੁਲੰਦ ਸਹੀ, ख्याल की ललकार को कौन रोकेगा? मेरे ख्यालों की परवाज को रोकने वालों, मेरे हर गोबिंद की तलवार को कौन रोकेगा? ਐਵੇਂ ਥੋੜੀ ਉਹਨੇ ਕਿਹਾ, ਮਿੱਤਰ ਪਿਆਰੇ, ਗੁਰੂ ਕੇ ਸਿੱਖੋ, ਚਮਕੌਰ ਦੀ ਗੜ੍ਹੀ ਦੇ ਵਿੱਚੋਂ ਜਦੋਂ ਇਹ ਰਾਤ ਨੂੰ ਸ਼ਬਦ ਉਚਾਰਨ ਕੀਤਾ, ਪੂਰਨਮਾਸ਼ੀ ਦੀ ਚਾਨਣੀ ਰਾਤ ਹੈ, ਦਿਨ ਪਹਿਰ ਉੱਠਣ ਤੋਂ ਬਾਅਦ ਨਾਨਕ ਨਿਰੰਕਾਰੀ ਨੇ ਸ਼ਬਦ ਉਚਾਰਨ ਕੀਤਾ। ਜਿਹੜੀ ਰਾਤ ਲੰਘੀ ਹੈ, ਇਹਦੋਂ ਪਹਿਲਾਂ ਸ਼ਾਮ ਹੋਈ, ਰਾਤ ਟਿਕਣ ਵਾਲੀ ਤੇ ਦੋ ਗੁੱਜਰਾਂ ਦੇ ਕਾਕੇ ਗੁਰੂ ਗੋਬਿੰਦ ਸਿੰਘ ਦੇ ਗਾੜੀ ਆ ਗਏ। ਵੱਟ ਟੱਪ ਕੇ ਅਗੇਰੇ ਹੋਏ, ਇੱਕ ਸੱਜੇ ਖਲੋ ਗਿਆ, ਇੱਕ ਖੱਬੇ ਖਲੋ ਗਿਆ। ਧੰਨ ਨਾਨਕ ਨਿਰੰਕਾਰੀ ਹੱਸ ਕੇ ਕਹਿੰਦੇ, ਤੁਸੀਂ ਕੌਣ ਹੋਏ? ਤੁਸੀਂ ਤਾਂ ਏਦਾਂ ਖਲੋਂਦੇ ਜਿਵੇਂ ਮਰਦ ਰਣ ਮੈਦਾਨ ਵਿੱਚ ਪੈਂਤੜਾ ਪਾਉਂਦੇ ਨੇ। ਉਹਨਾਂ ਗਾੜੀਆਂ ਆਖਿਆ, ਬਾਬਾ ਗੁੱਜਰਾਂ ਦੇ ਕਾਕੇ, ਮੇਰਾ ਨਾਂ ਅਲਫ, ਇਹਦਾ ਨਾਂ ਗਾਲੂ ਹੈ, ਅਸੀਂ ਦੋਵੇਂ ਭਰਾ ਵਾਂ। ਪੰਜ ਪੰਜ ਪੂਰੀਆਂ ਮੱਝਾਂ ਕਿਉਂ ਲਿਆਂਦੇ? ਜੇ ਕਿਤੇ ਨਿਗਾਹ ਧੋਖਾ ਨਾ ਖਾਵੇ ਤੇ ਤੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਲੱਗਦਾ ਜਿਗਰ, ਤੇਰਾ ਨਾਂ ਗੁਰੂ ਗੋਬਿੰਦ ਹੈ। ਤੇਰੇ ਮਗਰ ਹੀ 10 ਲੱਖ ਫੌਜ ਲੱਗੀ ਹੈ, ਤੇਰੇ ਮਗਰ ਹੀ ਵਜੀਦਾ 10,000 ਫੌਜ ਲੈ ਕੇ ਤੁਰਿਆ ਫਿਰਦਾ ਹੈ। ਚੱਪਾ ਚੱਪਾ ਤੇਰਾ ਵੈਰੀ ਬਣ ਗਿਆ ਜੀ। ਦੁਨੀਆ ਦੇ ਲੋਕਾਂ ਨੇ ਤੈਨੂੰ ਵੇਖ ਕਰਕੇ ਬੂਹੇ ਮਾਰ ਲਏ ਨੇ।
ਗੋਬਿੰਦ ਸਿੰਘ ਨਾਨਕ ਨਿਰੰਕਾਰੀ ਹੱਸ ਕੇ ਕਹਿੰਦੇ, ਹਾਂ, ਮੈਨੂੰ ਗੁਰੂ ਗੋਬਿੰਦ ਸਿੰਘ ਆਖਦੇ ਨੇ। ਬਾਬਾ, ਤੈਨੂੰ ਪਤਾ ਹੀ, ਜਦੋਂ ਤੂੰ ਅਨੰਦਪੁਰ ਦੀ ਗੜ੍ਹੀ ਛੱਡੀ ਹੈ, ਚਮਕੌਰ ਦਾ ਰਣ ਮੈਦਾਨ ਛੱਡਿਆ ਈ, ਫਿਰ ਜਦੋਂ ਰੌਲਾ ਪਿਆ ਵੀ ਗੁਰੂ ਗੋਬਿੰਦ ਸਿੰਘ ਚਲੇ ਗਏ ਨੇ, ਤੇਰੇ ਜਾਣ ਤੋਂ ਬਾਅਦ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਹੋਈਆਂ, ਮਤੇ ਪਏ, ਪੰਚਾਂ ਨੇ ਅੰਗੂਠੇ ਲਾਏ, ਸਰਕਾਰੀ ਦਰਬਾਰੇ ਲਿਖ ਦਿੱਤਾ ਕਿ ਸਾਡੇ ਬੱਚਿਆਂ ਦੀ ਜਾਨ ਦਾ ਖਤਰਾ ਬਣ ਗਿਆ।
ਤੇ ਜਿਹੜੇ ਗੁਰੂ ਘਰਾਂ ਦੀ ਸੇਵਾ ਨਿਸ਼ਕਾਮ ਕਰਨ ਤੇ ਕਵੀਹਰਾਂ ਤੇ ਢਾਡੀਆਂ ਦਾ ਵੱਡਾ ਮਾਣ ਕਰਿਆ ਕਰਨ। ਸੋ ਸਤਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਕਰਨ, ਸੋ ਸਿੱਖੀ ਜੀਵਨ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਹਾਲ ਕਰਨ।
ਥੋੜੀ ਹੋਵੇਗੀ।
ਸਰ।
ਇੱਥੇ ਤੁਸੀਂ ਕਿਸੇ ਦਾ ਹੱਕ ਮਾਰੋਗੇ, ਮਰੇਗਾ ਹੀ ਮਰੇਗਾ। ਨਾਨਕ ਨਿਰੰਕਾਰੀ ਦਾ ਘਰ ਸੱਚਾ ਹੈ। ਇੱਥੇ ਆ ਕਰਕੇ ਜੋ ਚਿਤਵੋਗੇ, ਕਿਉਂਕਿ ਇਹ ਸ਼ੀਸ਼ਾ ਜੇ, ਜੋ ਕੁਝ ਵੇਖਦੇ ਇਹਨੇ ਤੁਹਾਡੇ ਅਗਾੜੀ ਰੱਖ ਦੇਣਾ ਜੇ। ਗੁਰੂ ਕੇ ਸਿੱਖੋ, ਇਹ ਧਰਤੀ ਹੈ, ਮਰ ਜੀਵਨਿਆਂ ਦੀ ਧਰਤੀ ਹੈ। ਧੰਨ ਕਲਗੀਧਰ ਪਾਤਸ਼ਾਹ ਮਾਛੀਵਾੜੇ ਗਏ, ਉੱਥੇ ਬਾਬੇ ਕਲਾਬੇ ਤੇ ਬਾਬੇ ਪੰਜਾਬੇ ਦੀ ਹਵੇਲੀ ਦੇ ਕੋਲ ਖਲੋਤੇ। ਫਿਰ ਭਾਈ ਸਾਹਿਬ ਨੇ ਸ਼ਬਦ ਪੜ੍ਹਿਆ ਤੇ ਮੈਂ ਤਾਂ ਕਰਕੇ ਇੱਧਰ ਨੂੰ ਜਾ ਰਿਹਾ। ਮੈਂ ਤੁਹਾਨੂੰ ਤੁਹਾਡੇ ਵਡੇਰੇ ਦੀ ਕਰਾਮਾਤ ਦੱਸਦਾ ਹੈ। ਤੁਹਾਡਾ ਵਡੇਰਾ ਕਰਦਾ ਕੀ ਹੈ? ਜਦੋਂ ਮਾਛੀਵਾੜੇ ਗਏ, ਦੀਨ ਦੁਨੀਆ ਦੇ ਮਾਲਕ ਬਾਬੇ ਪੰਜਾਬੇ ਦੇ ਖੂਹ ਤੇ ਖਲੋਤੇ। ਬਾਬੇ ਪੰਜਾਬੇ ਦੇ ਲੋਕਾਂ ਨੇ ਜਾ ਕਰਕੇ ਬਾਬੇ ਪੰਜਾਬੇ ਨੂੰ ਆਖਿਆ, ਤੁਹਾਡੇ ਖੂਹ ਦੇ ਉੱਤੇ ਇੱਕ ਹੁਸਨ, ਨਾ ਉਹਦਾ ਤਪ ਝੱਲਿਆ ਜਾਂਦਾ ਜੇ, ਨਾ ਉਹਦੇ ਮੱਥੇ ਵੱਲ ਵੇਖਿਆ ਜਾਂਦਾ ਜੇ, ਉਹਦਾ ਤਪ ਇੰਨਾ ਤੇਜ਼ ਤੇ ਖੂਹ ਦੇ ਕੰਢੇ ਤੇ ਢੋਲ ਲਾ ਕੇ ਬੈਠਾ ਜੇ। ਮੈਨੂੰ ਲੱਗਦਾ ਕੋਈ ਅਜਨਬੀ ਹੈ। ਪੰਜਾਬੇ ਦਾ ਮੱਥਾ ਖੜਕਿਆ, ਕਿਤੇ ਨਿਆਜੇ ਦਾ ਕੁੰਡਾ ਖੜਕਾਇਆ। ਆਪਾਂ ਗੁਰਬਾਣੀ ਵਿੱਚ ਵੀ ਵਚਨ ਪੜ੍ਹਦੇ ਹਾਂ, ਜਤ ਪਹਾੜਾ ਨੀਚ ਸੁਨਿਆਰ ਐ ਪਾਤਸ਼ਾਹ ਵੇਦ ਹਥਿਆਰ ਕਉ ਮਿਲਾ ਕਰਨ ਆਓ ਪੰਜ ਆਓ ਲਲਾਰੀ ਦੇ ਮਨ ਵਿੱਚ ਧਿਆਇਆ, ਉਹ ਗੂੜ੍ਹਾ ਨੀਲਾ ਰੰਗ ਚੜ੍ਹ ਜਾਏ। ਜਦੋਂ ਮੱਟ ਦਾ ਢੱਕਣ ਪੁੱਟਿਆ, ਭਾਫਾਂ ਆਉਂਦੀਆਂ ਤੇ ਡੰਗੇ ਦੇ ਨਾਲ ਖੱਦਰ ਦਾ ਕੱਪੜਾ ਉਤਾਂਹ ਨੂੰ ਕੀਤਾ, ਗੂੜ੍ਹਾ ਨੀਲਾ ਰੰਗ ਚੜ੍ਹ ਗਿਆ। ਉਹਨੇ ਨਿਚੋੜਿਆ, ਸੁਕਾਇਆ, ਉਹਦੀ ਤਹਿ ਮਾਰੀ, ਕਲਗੀਧਰ ਪਾਤਸ਼ਾਹ ਦੇ ਕੋਲ ਚਲਿਆ ਗਿਆ, ਮਹਾਰਾਜ ਮੇਰੇ ਤੋਂ ਭੁੱਲ ਹੋ ਗਈ, ਆ ਤੁਹਾਡਾ ਚੜ੍ਹਿਆ ਰੰਗ ਜੇ। ਨਾਨਕ ਨਿਰੰਕਾਰੀ ਨੇ ਆਖਿਆ, ਲਲਾਰੀਆ ਹੋਰ ਕੀ ਚਾਹੀਦਾ ਈ? ਉਹਨੇ ਆਖਿਆ, ਪਾਤਸ਼ਾਹ 12 ਸਾਲ ਤੋਂ ਕੋਈ ਬੱਚਾ ਨਹੀਂ, ਦੁਨੀਆ ਦੇ ਲਾਣੇਦਾਰ ਲੋਕ ਮੂੰਹ ਨਹੀਂ ਲਾਉਂਦੇ, ਤੁਹਾਡਾ ਵਡੇਰਾ ਚੌਥਾ ਚੌਥੇ ਖੰਡ ਵਿੱਚੋਂ ਬੋਲਿਆ, ਸਰਬ ਖੰਡ ਕੀ ਬਾਣੀ ਜੋਰ, ਤਿੱਥੇ ਹੋਰ ਨਾ ਕੋਈ ਹੋਰ ਹੋ ਜਾ, ਤੇਰੇ ਪਚੰਗ ਫੌਜ ਆਵੇਗੀ, 22 ਸਾਲਾਂ ਦਾ ਹੋਵੇਗਾ, ਉਹਨੂੰ ਵਿਆਹੁਣ ਵਾਸਤੇ ਜਾਈਂ, ਤੇਰੇ ਘਰ ਲਲਾਰੀਆਂ ਦੀ ਧੀ ਆਵੇਗੀ ਤੇ ਆਉਣ ਤੋਂ ਪਹਿਲਾਂ ਉਹਦੇ ਮੋਢੇ ਤੇ ਹੱਥ ਰੱਖ ਕੇ ਆਖੀਂ, ਧੀਏ ਸਾਰਾ ਕੁਝ ਕਰੀਂ ਪਰ ਸ਼ੰਕਾ ਨਾ ਕਰੀਂ, ਜਾ ਲੈ ਜਾ, ਮੈਂ ਰੰਗ ਆਪਣੇ ਆਪ ਹੀ ਚੜ੍ਹ ਦਿਆ ਕਰਾਂਗਾ। ਮੁੜ ਕੇ ਲਲਾਰੀ ਨੇ ਮੱਟ ਵਾਸਤੇ ਰੰਗ ਨਹੀਂ ਲਿਆਂਦਾ, ਤੁਸਾਂ ਪੱਗ ਦੇਣੀ, ਪੱਗ ਦੇ ਕੇ ਤੁਸਾਂ ਕਹਿਣਾ ਆਹ ਰੰਗ ਚੜ੍ਹਦੇ, ਉਹਨੇ ਖਲੋ ਕੇ ਅਰਦਾਸ ਕਰ ਦੇਣੀ, ਮਾਲਕਾ ਰੰਗ ਚੜ੍ਹਦੇ, ਰੰਗ ਚੜ੍ਹਦਿਆ ਕਰਨਾ। 22 ਸਾਲ ਰੰਗ ਚੜ੍ਹਦਾ ਰਿਹਾ, 22 ਸਾਲ। 22 ਸਾਲਾਂ ਬਾਅਦ ਜਦੋਂ ਪੁੱਤਰ ਨੂੰ ਵਿਆਹ ਕੇ ਆਇਆ, ਲਲਾਰੀਆਂ ਦੀ ਧੀ ਆਈ, ਉਹਨੇ ਮੱਥੇ ਤੇ ਹੱਥ ਮਾਰ ਕੇ ਸਿਰ ਦੇ ਸਾਈਂ ਨੂੰ ਪੁੱਛਿਆ, ਉਹ ਸਿਰ ਦਿਆ ਸਾਈਆਂ, ਮੇਰਾ ਪਿਓ ਵੀ ਲਲਾਰੀ ਦਾ ਆਇਆ। ਕਬੀਰ ਬੇੜਾ ਕਰ ਗਿਆ, ਖੂਟੇ ਸ਼ੇਖ ਹਜ਼ਾਰ, ਸਰਵੇ ਹਰੂਏ ਦਾ ਹੈ ਕੁੱਤੇ ਮੇਰੇ ਸਿਰ ਪਾਰ। ਇਹ ਕਿੱਦਾਂ ਚੜ੍ਹ ਗਿਆ? ਮੈਂ ਚੁੱਕ ਕੇ ਵੇਖਾਂਗੀ। ਇਹਨੇ ਜਦੋਂ ਮੱਟ ਤੋਂ ਢੱਕਣ ਚੁੱਕਿਆ, ਮੁੜ ਕੇ ਰੰਗ ਨਹੀਂ ਚੜਿਆ ਤੇ ਅੱਜ ਵੀ ਡੁੱਬਦਾ ਪਿਆ ਜੇ। ਜਿਹੜੇ ਗੱਲ ਨਹੀਂ ਮੰਨਦੇ, ਇਹ ਤਾਂ ਮੂੰਹ ਪਏ ਹੁੰਦੇ ਨੇ। ਬਾਬਾ ਫਰੀਦ ਜੀ ਤੁਰੇ ਜਾਂਦੇ ਸਨ, ਕੰਜਰੀ ਦਾ ਨਾਚ ਲੱਗਾ, ਜਿਹੜੇ ਲੋਕ ਸ਼ੌਕ ਨਾਲ ਵੇਖਦੇ ਨੇ, ਸ਼ੌਕ ਦਾ ਨਾਮ। ਬਾਬਾ ਜੀ ਤੁਰੇ ਜਾਂਦੇ।
ਲੱਖਾਂ ਸੂਰਜ ਚੰਨ ਸਿਤਾਰੇ, ਤੇਰੀ ਮਰਜ਼ੀ ਕੁਦਰਤ ਤੂੰ, ਜਾਈਏ ਲੱਖ ਵਾਰੀ ਬਲਿਹਾਰੇ।
ਪੱਥਰਾਂ ਵਿੱਚ ਪਾਲੇ ਹੈ ਜੇ ਮੈਂ ਕਦੀ ਨਹੀਂ ਮਰਦੇ, ਸਤਿਗੁਰ ਜੀ ਮਿਹਰ ਕਰੋ, ਹਰ ਜਾ ਸ਼ੈ ਤੁਸਾਂ ਦਰ ਕਰਦੇ।
ਤਪਸ਼ ਪਵੇ ਜਾਂਦੀ ਸ਼ਾਨ ਮੁਹੱਬਤ ਨੀ ਪਾ ਦਿਓ ਮਿਹਰਾਂ ਦਾ, ਚੜ ਗਏ ਜੀਵਨ ਦੀ ਫੁਲਵਾਰੀ।
ਬੰਦਰ ਵੀ ਮੌਲ ਉੱਠੇ, ਅਰਸ਼ੋਂ ਭਰੇ ਮੇਘ ਜਦ ਵਰਦੇ, ਸਤਿਗੁਰ ਦੀ ਮਿਹਰ ਕਰੋ, ਅਰਸ਼ਾਂ ਚਹਿਰੇ ਮੁਹਾਦਰ ਕਰਦੇ।
ਸਤਿਕਾਰਯੋਗ ਜਸਵਿੰਦਰ ਸਿੰਘ ਜੀ ਚੇਅਰਮੈਨ ਸਾਹਿਬ, ਉਹਨਾਂ ਵੱਲੋਂ ਫਿਰ ਇਤਿਹਾਸ ਦੇ ਮਾਣ ਦੇ ਵਿੱਚ 500 ਕਮਰਾ ਆਇਆ। ਸਤਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਕਰਨ। ਦੇ ਉੱਤੇ ਬਾਈਮਾਨ ਬਾਪੂ ਜੀ, ਉਹਨਾਂ ਵੱਲੋਂ ਵੀ ਇਸ ਕਵਿਤਾ ਦੇ ਉੱਤੇ ਖੁਸ਼ ਹੋ ਕੇ ਸਪੈਸ਼ਲ ਤੌਰ ਤੇ 100 ਕਮਰਾ ਆਇਆ। ਹੋਰ ਭਾਈ ਸਾਹਿਬ ਜੀ 500 ਕਮਰਾ ਮਾਇਆ ਭੇਜਦੇ ਨੇ। ਸਤਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਕਰਨ, ਸਿੱਖੀ ਜੀਵਨ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਹਾਲ ਕਰਨ। ਕਹਿੰਦੇ ਚੜ੍ਹਦੀ ਜਵਾਨੀ ਫੈਲ ਖਾਨ ਦੇ ਮਹਿਲ ਪਾਇਆ, ਉੱਠਿਆ ਯੋਧਾ ਈਸ਼ਰ ਵਾਂਗ ਧਮਕਾਏ ਕੇ ਟੋਕਰੀ ਉੱਤੇ ਗੁਰੂ ਦੇ ਭਰੇ ਦਰਬਾਰ ਵਿੱਚ ਬਾਦਸ਼ਾਹ ਦੇ ਤਾਈਓ ਆਖਦਾ ਸੁਣਾਏ ਕਿ ਜੋ ਜੀ ਹੁਕਮ ਮੈਨੂੰ ਢਾਹ ਦਿਆਂ ਮੈਂ ਅਨੰਦਪੁਰ, ਹਿੰਦ ਵਾਲਾ ਤੀਰ ਹੱਥੀਂ ਬੰਨ ਲਵਾਂ ਜਾ ਕੇ। ਜਿੱਦਾਂ ਅੱਗੇ ਬੀਬੀ ਜੀ ਤੇ ਮੈਂ ਕੁਲਦੀਪ ਬਰਾੜ ਨੇ ਕਹਿੰਦਾ, ਬੀਬੀ ਜੀ ਹੁਕਮ ਦਿਓ, ਮੈਂ ਤਖਤ ਵੀ ਢਾਹ ਦੂੰ, ਅੰਮ੍ਰਿਤਸਰ ਦਾ ਨਾਮੋ ਨਿਸ਼ਾਨ ਮਿਟਾ ਦੂੰ, ਸੰਤਾਂ ਨੂੰ ਵੀ ਫੜ ਕੇ ਲਿਆ ਕੇ ਢਾਈਆਂ ਕੁ ਘੰਟਿਆਂ ਦੇ ਤੁਹਾਡੇ ਸਾਹਮਣੇ ਪੇਸ਼ ਕਰ ਦੂੰ। ਜੇ ਸਾਡਾ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਤੇ ਘੱਟ ਦਿੱਲੀ ਵਾਲੇ ਵੀ ਨਹੀਂ ਕਰਦੇ। ਦਿੱਲੀ ਦਾ ਮੂੰਹ ਵੀ ਹਮੇਸ਼ਾ ਪੰਜਾਬ ਵੱਲ ਨੂੰ ਰਿਹਾ ਤੇ ਅੱਜ ਵੀ ਇੱਧਰ ਨੂੰ ਹੀ। ਇਹ ਵੀ ਤੁਸੀਂ ਚੇਤਾ ਰੱਖਿਓ ਵੀ ਅੱਜ ਉਹਨਾਂ ਨੇ ਕਦੇ ਪਾਸੇ ਨੂੰ ਕਰ ਲਿਆ ਹੋਵੇ। ਆ ਜਿਹੜੀਆਂ ਨਵੀਆਂ ਨਵੀਆਂ ਨੀਤੀਆਂ ਆ ਰਹੀਆਂ ਨੇ, ਇਹ ਇਸੇ ਤਹਿਤ ਹੀ ਆ ਰਹੀਆਂ ਕਿ ਇੱਕੋ ਇੱਕ ਧਰਤੀ ਹੈ ਅਣਖੀਲੇ ਪੰਜਾਬੀਆਂ ਦੀ, ਜਿਹੜੀ ਦਿੱਲੀ ਦੇ ਸਾਹਮਣੇ ਅੜਦੀ ਹੈ, ਆਕੜਦੀ ਹੈ, ਇਹਨੂੰ ਕਿਸੇ ਨਾ ਕਿਸੇ ਤਰੀਕੇ ਖਤਮ ਕੀਤਾ ਜਾਵੇ। ਇੱਥੋਂ ਜ਼ਮੀਨ ਇਹ ਵਾਹ ਲੈਂਦੇ ਨੇ, ਇਹ ਕਣਕ ਬੀਜ ਲੈਂਦੇ ਨੇ, ਇਹ ਝੋਨਾ ਲਾ ਲੈਂਦੇ ਨੇ, ਇਹ ਮੁੜ ਕੇ ਕੁਛ ਨਹੀਂ ਕਰਦਾ, ਇਹ ਲੰਗਰ ਲਾ ਕੇ ਤੇ ਆਪਸ ਦੇ ਵਿੱਚ ਆਪਣੀ ਥਾਂ ਦੇ ਵਿੱਚ ਟੁੱਟਣ ਨਹੀਂ ਦਿੰਦੇ। ਇਹ ਸਾਰਾ ਕੁਝ ਸਾਡੇ ਕੋਲ ਖੋਹਣ ਵਾਸਤੇ ਆ ਲੈਂਡ ਕਰੂਜ਼ਰ ਵਰਗੀਆਂ ਨੀਤੀਆਂ ਜਿਹੜੀਆਂ ਉਹ ਲਿਆਂਦੀਆਂ ਜਾ ਰਹੀਆਂ ਨੇ। ਸਾਡੇ ਵਿੱਚੋਂ ਬੌਲਾ ਬਣਾਇਆ ਜਾ ਰਿਹਾ, ਕੋਟਾ ਸਾਰਾ ਵਿੱਚੋਂ ਉੱਥੋਂ ਹੀ ਹੈ। ਕਹਿੰਦਾ ਅਸੀਂ ਬੜਾ ਆਪਣੇ ਹੱਥੀਂ ਵੱਢ ਲਵੇ ਜਾਏ ਕੇ ਜਿਹਦੀਆਂ ਨੇ ਧੂੰਆਂ ਪਈਆਂ ਸਾਰੇ ਸੰਸਾਰ ਵਿੱਚ ਜੀਵਨ ਦੀ ਰੇਖਾ ਨੂੰ ਮੈਦਾਨ ਵਿੱਚ ਜਾਏ ਕੇ। ਬਾਦਸ਼ਾਹ ਕਹਿੰਦਾ ਮਿੱਤਰਾ ਜਿੰਨੀ ਫੌਜ ਚਾਹੀਦੀ ਲੈ ਲੈ। ਤੇ ਕਹਿੰਦਾ ਮੇਰੇ ਮਨਪਸੰਦ ਹੋ ਕੇ ਘੋੜੇ, ਮਨਪਸੰਦ ਹਾਥੀ, ਮਨਪਸੰਦ ਹਾਥੀ ਹੋ ਗਏ। ਆਪਣੇ ਉੱਪਰ ਡਿੱਗਦਾ ਹੋਇਆ ਨਜ਼ਰ ਆਇਆ। ਚਾਰ ਦਾ ਰਿਸ਼ਤਾ ਹੈ, ਦਾ ਰਿਸ਼ਤਾ ਹੈ। ਜਦੋਂ ਵੀਰ ਨੇ ਆਖਿਆ ਨਾ ਅਨੰਦਪੁਰ ਸਾਹਿਬ ਚੱਲਿਆ, ਗੁਰੂ ਨੂੰ ਫੜਨ ਚੱਲਿਆ, ਤੇ ਇਹਦੀ ਭੈਣ ਨੇ ਆਖਿਆ ਕਿ ਵੀਰਾ, ਕੋਈ ਨਹੀਂ ਜੰਮਿਆ ਐਸਾ ਜਿਹੜਾ ਗੁਰੂ ਨੂੰ ਚੱਕ ਸਕੇ ਜਾਂ ਗੁਰੂ ਨੂੰ ਫੜ ਸਕੇ। ਬੀਬੀ ਜਿਹੜੇ ਕੋਲ ਮੈਂ ਪਰਿਵਾਰ ਦੇ ਮੈਂਬਰ ਬਣਾ ਕੇ, ਆਪਣੇ ਪੁੱਤ ਬਣਾ ਕੇ ਜੰਨਤ ਦੇ ਦਰਵਾਜ਼ੇ ਖੁਲਾਏ ਨੇ ਨਾ, ਉਹ ਵੀਰਾ ਏਡੀ ਵੱਡੀ ਗਲਤੀ ਨਾ ਕਰੀਂ, ਉਸ ਗੁਰੂ ਦੇ ਉੱਤੇ ਚੜ੍ਹ ਕੇ ਨਾ ਜਾਵੀਂ। ਆਓ ਪਿਆਰ ਮੋਹ ਤੇ ਅਪਣੱਤ ਵਿੱਚ ਭਿੱਜੀ ਹੋਈ ਭੈਣ ਆਪਣੇ ਵੀਰ ਦੇ ਨਾਲ ਦੋ ਗੱਲਾਂ ਕਰਕੇ ਉਹਦੇ ਮਨ ਦੀ ਔਰਤਾਂ ਨੂੰ ਜਿਹੜੇ ਤਰੀਕੇ ਨਾਲ ਤਸੱਲੀ ਕਰਨ ਦੀ ਕੋਸ਼ਿਸ਼ ਕਰਦੀ ਹੈ, ਬੇਨਤੀ ਕਿਉਂ ਕੀਤੀ ਜਾਂਦੀ ਹੈ।